ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਜਦੋਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸਨ ਤਾਂ ਉਦੋਂ ਉਹਨਾਂ ਨੇ ਪ੍ਰਧਾਨ ਬਣਨ ਤੋਂ ਬਾਅਦ ਇੱਕ ਵੱਡੀ ਸਟੇਟਮੈਂਟ ਦਿੱਤੀ ਸੀ। ਉਹਨਾਂ ਦਾ ਕਹਿਣਾ ਸੀ ਕਿ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਸਿਰਫ ਸਿੱਖਾਂ ਦੀ ਨਹੀਂ ਸਗੋਂ ਇੱਕ ਸੈਕੂਲਰ ਪਾਰਟੀ ਹੈ, ਯਾਨੀ ਕਿ ਸਾਰੇ ਧਰਮਾਂ ਦੀ ਪਾਰਟੀ ਬਣ ਚੁੱਕੀ ਹੈ। ਪਰ ਹੁਣ ਸਾਰੇ ਪਾਸਿਓਂ ਖੱਜਲ ਖੁਆਰ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫਿਰ ਤੋਂ ਪੰਥਕ ਏਜੰਡੇ ਵੱਲ ਵਾਪਸੀ ਕਰ ਲਈ ਹੈ ਅਤੇ ਇਸ ਲਈ ਸਭ ਤੋਂ ਵਧੀਆ ਮੁੱਦਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਉੱਨੀ ਸੌ ਚੁਰਾਸੀ ਦਾ ਮੁੱਦਾ ਹੁੰਦਾ ਹੈ, ਜਿਹਨੂੰ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਨੇ ਜ਼ੋਰ ਸ਼ੋਰ ਨਾਲ ਚੁੱਕਣਾ ਸ਼ੁਰੂ ਕਰ ਦਿੱਤਾ ਹੈ।
ਜਦੋਂ ਤੱਕ F I R Rajiv Gandhi ਤੇ ਨਾ ਨਹੀਂ ਹੁੰਦੀ, ਅਸਲੀ ਦੋਸ਼ੀ ਤਾਂ ਉਹ ਹੈ ਜਿਹਨੇ ਹੁਕਮ ਦਿੱਤੇ ਆ, ਅਸਲੀ ਦੋਸ਼ੀ ਉਹ ਹੈ। ਸੋ ਜਦੋਂ ਤੱਕ ਆ ਹੁੰਦੀ ਨਹੀਂ, ਲੜਾਈ ਲੜੀ ਜਾਂਦੀ ਰਹੂਗੀ। ਪੂਰਾ ਸਾਥ। ਨਾਲੇ ਜਦੋਂ ਭਾਰਤ ਪ੍ਰਧਾਨ ਮੰਤਰੀ ਨੂੰ ਅਸੀਂ ਅਪੀਲ ਕਰਾਂਗੇ ਕਿ ਦੇਸ਼ ਦੇ ਪ੍ਰਤੀ ਭਾਰਤ ਰਤਨ ਦਾ ਜਿਹੜਾ ਅਵਾਰਡ ਦਿੱਤਾ ਗਿਆ ਉਹ ਵਿਡਰਾਅ ਕੀਤਾ ਜਾਏ ਤੇ ਜਿੰਨੇ ਵੀ ਏਅਰਪੋਰਟ ਹੈ, ਜਿੰਨੇ ਵੀ ਸੰਸਥਾ ਰਾਜੀਵ ਗਾਂਧੀ ਜਾਂ ਇੰਦਰਾ ਗਾਂਧੀ ਦੇ ਨਾਂ ਤੇ ਹੈ, ਉਹ ਸਾਰਿਆਂ ਤੋਂ ਉਹਨਾਂ ਨਾਮ ਵਿਡਰਾਅ ਹੋਣਾ ਚਾਹੀਦਾ।
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ ਬੇਅਦਬੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਾਸ਼ੀਏ ਤੇ ਧੱਕ ਦਿੱਤਾ ਸੀ। ਇਸ ਨੂੰ ਲੈ ਕੇ ਹੁਣ ਕੋਰਟ ਨੇ ਵੀ ਆਪਣਾ ਫੈਸਲਾ ਸੁਣਾਇਆ, ਪਰ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਇਸ ਦੀ ਜਾਂਚ ਨਿਰਪੱਖ ਤਰੀਕੇ ਨਾਲ ਕੀਤੀ ਜਾਣੀ ਚਾਹੀਦੀ ਹੈ।
ਸਰ, ਐਸਆਈਟੀ ਦਾ ਹਾਈ ਕੋਰਟ ਦੇ ਬਿਆਨ ਤੋਂ ਬਾਅਦ ਉਹਨਾਂ ਕਿਹਾ ਜੀ ਜਿਹੜਾ ਜਲਦੀ ਸਮਨਿੰਗ ਕੀਤੀ ਜਾਏਗੀ ਜਿਹੜੇ ਰਿਸਪੌਂਸਿਬਲ ਅਫਸਰ ਨੇ।
ਜੋ ਮਰਜ਼ੀ ਕਰਨ, ਮੈਂ ਅਫਸਰਾਂ ਨੂੰ ਕਹਿਣਾ ਪੋਲਿਟਿਕਸ ਨਾ ਖੇਡੀ ਜਾਏ, ਸਹੀ ਦੋਸ਼ੀਆਂ ਨੂੰ ਸਹੀ ਦੋਸ਼ੀਆਂ ਨੂੰ ਫੜਿਆ।
ਪੰਥਕ ਏਜੰਡੇ ਨੂੰ ਲੈ ਕੇ ਹੀ ਟਕਸਾਲੀ ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਕਾਫੀ ਨਾਰਾਜ਼ ਦਿਖਾਈ ਦਿੰਦੇ ਨੇ, ਜਿਨ੍ਹਾਂ ਵਿੱਚ Sukhdev Singh Dhindsa ਨੇ ਵੀ ਪਿਛਲੇ ਦਿਨੀ ਬਾਦਲ ਪਰਿਵਾਰ ਦੇ ਖਿਲਾਫ ਬਿਆਨ ਦਿੱਤਾ ਸੀ। ਇਸ ਤੇ ਵੀ ਸੁਖਬੀਰ ਸਿੰਘ ਬਾਦਲ ਨੇ ਆਪਣਾ ਜਵਾਬ ਦਿੱਤਾ ਹੈ।
ਢੀਂਡਸਾ ਸਾਹਿਬ ਮੇਰੇ ਪਿਤਾ ਸਮਾਨ ਹੈ। ਅੱਜ ਮੈਂ ਸਵੇਰੇ ਸਭ ਤੋਂ ਪਹਿਲੇ ਉਹਨਾਂ ਨੂੰ ਵਧਾਈ ਦਿੱਤੀ। ਸਾਨੂੰ ਬੜਾ ਮਾਣ ਹੈ ਕਿ ਉਹਨਾਂ ਨੂੰ ਭਾਰਤ ਭੂਸ਼ਣ ਜਿਹੜਾ ਅਵਾਰਡ ਦਿੱਤਾ ਗਿਆ ਹੈ। ਸਾਨੂੰ ਬੜਾ ਮਾਣ ਹੈ, ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਦੀ ਬੜੀ ਸੇਵਾ ਰਹੀ ਹੈ, ਪੰਥ ਦੀ ਕੌਮ ਦੀ ਬੜੀ ਸੇਵਾ ਰਹੀ ਹੈ ਤੇ ਮੈਂ ਉਹਨਾਂ ਸਵੇਰੇ ਆਪ ਚ ਫੋਨ ਕੀਤਾ, ਟੈਲੀਫੋਨ ਕਰਕੇ ਵਧਾਈ ਦਿੱਤੀ ਹੈ ਕਿ ਸਾਨੂੰ ਬੜਾ ਮਾਣ ਹੈ।
ਦਰਅਸਲ ਉੱਨੀ ਸੌ ਚੁਰਾਸੀ ਦੇ ਕਤਲੇਆਮ ਨੂੰ ਲੈ ਕੇ ਕਾਂਗਰਸੀ ਸੀਨੀਅਰ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਜੋ ਸਜ਼ਾ ਹੋਈ ਹੈ, ਉਸ ਨੂੰ ਲੈ ਕੇ ਐਸਜੀਪੀਸੀ ਨੇ ਇੱਕ ਪ੍ਰੋਗਰਾਮ ਰੱਖਿਆ ਸੀ, ਜਿਸ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਸਾਰੇ ਗਵਾਹਾਂ ਅਤੇ ਵਕੀਲਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਸਨ ਅਤੇ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਾਫੀ ਪੰਥਕ ਮੁੱਦਿਆਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਵਿੱਚ ਖਾਸ ਤੌਰ ਤੇ ਉੱਨੀ ਸੌ ਚੁਰਾਸੀ ਦਾ ਮੁੱਦਾ ਹੈ। ਉਹਨਾਂ ਨੇ ਰਾਜੀਵ ਗਾਂਧੀ ਤੋਂ ਭਾਰਤ ਰਤਨ ਵਾਪਸ ਲੈਣ ਦੀ ਮੰਗ ਕਰ ਦਿੱਤੀ ਹੈ ਅਤੇ ਨਾਲ ਹੀ ਬੇਅਦਬੀਆਂ ਤੇ ਵੀ ਸੁਖਬੀਰ ਸਿੰਘ ਬਾਦਲ ਖੁੱਲ੍ਹ ਕੇ ਬੋਲੇ ਨੇ ਅਤੇ ਟਕਸਾਲੀ ਅਕਾਲੀ ਆਗੂ ਜੋ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਨਾਰਾਜ਼ ਨੇ, ਉਹਨਾਂ ਤੇ ਵੀ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਖੁੱਲ੍ਹ ਕੇ ਬੋਲਦੇ ਦਿਖਾਈ ਦਿੰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਇੱਕ ਨਵਾਂ ਮੁੱਦਾ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਵਿਕਾਸ ਦਾ ਮੁੱਦਾ, ਪਰ ਉਸ ਨੂੰ ਪੰਜਾਬ ਦੇ ਲੋਕਾਂ ਨੇ ਸਿਰੇ ਤੋਂ ਨਕਾਰ ਦਿੱਤਾ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਤੋਂ ਪੰਥਕ ਏਜੰਡੇ ਵੱਲ ਵਾਪਸ ਮੁੜਦੇ ਦਿਖਾਈ ਦੇ ਰਹੇ ਨੇ।
ਜੋ ਵੀ ਟਕਸਾਲੀ ਆਗੂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਗਏ ਨੇ, ਭਾਵੇਂ ਉਹ ਰਣਜੀਤ ਸਿੰਘ ਬ੍ਰਹਮਪੁਰਾ ਹੋਣ, ਰਤਨ ਸਿੰਘ ਅਜਨਾਲਾ ਹੋਣ, ਸੇਵਾ ਸਿੰਘ ਸੇਖਵਾਂ ਹੋਣ, ਉਹਨਾਂ ਦੀ ਇਹ ਨਾਰਾਜ਼ਗੀ ਹੈ ਕਿ ਇਸ ਪਾਰਟੀ ਨੇ, ਇਸ ਪ੍ਰਧਾਨ ਨੇ ਆਪਣਾ ਪੰਥਕ ਏਜੰਡਾ ਛੱਡ ਦਿੱਤਾ ਹੈ। ਸ਼ਾਇਦ ਇਸੇ ਕਰਕੇ ਸੁਖਬੀਰ ਸਿੰਘ ਬਾਦਲ ਇਹਨਾਂ ਮੁੱਦਿਆਂ ਤੇ ਵਾਪਸ ਆਉਂਦੇ ਦਿਖਾਈ ਦੇ ਰਹੇ ਨੇ ਅਤੇ ਉੱਨੀ ਸੌ ਚੁਰਾਸੀ ਦਾ ਮੁੱਦਾ ਜੋ ਕਿ ਕਾਫੀ ਪੁਰਾਣਾ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਲੱਗਣ ਲੱਗ ਪਿਆ ਸੀ, ਉਸ ਨੂੰ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਚੁੱਕਣਾ ਸ਼ੁਰੂ ਕਰ ਦਿੱਤਾ ਹੈ। Parkash Singh Badal ਦੇ ਵੇਲੇ ਵੀ ਅਜਿਹਾ ਹੀ ਕੁਝ ਹੁੰਦਾ ਸੀ ਕਿ ਜਦੋਂ ਚੋਣਾਂ ਨੇੜੇ ਆਉਂਦੀਆਂ ਸਨ ਤਾਂ ਉੱਨੀ ਸੌ ਚੁਰਾਸੀ ਤੇ ਸਿਆਸਤ ਕਰਨਾ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਸੁਖਾਲਾ ਲੱਗਦਾ ਸੀ ਅਤੇ ਅਜਿਹਾ ਹੀ ਹਾਲ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦਾ ਵੀ ਹੈ, ਜੋ ਕਿ ਚੋਣਾਂ ਨੇੜੇ ਆਉਂਦਿਆਂ ਹੀ ਉੱਨੀ ਸੌ ਚੁਰਾਸੀ ਦਾ ਰਾਗ ਅਲਾਪਣ ਲੱਗ ਪੈਂਦੇ ਨੇ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਆਪਣੇ ਦਰਸ਼ਕਾਂ ਤੋਂ, ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਵਿਕਾਸ ਦੀ ਰਾਜਨੀਤੀ ਕਰਨੀ ਚਾਹੀਦੀ ਹੈ ਕਿ ਜਾਂ ਫਿਰ ਪੰਥਕ ਏਜੰਡੇ ਵੱਲ ਵਾਪਸ ਆ ਜਾਣਾ ਚਾਹੀਦਾ ਹੈ, ਜਿਵੇਂ ਕਿ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦੇ ਸੁਰ ਬਦਲੇ ਬਦਲੇ ਵੀ ਦਿਖਾਈ ਦਿੰਦੇ ਨੇ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਾਹਲ ਇਸੇ ਤਰ੍ਹਾਂ ਹੀ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਤੁਹਾਡੇ ਤੱਕ ਪਹੁੰਚਾਉਂਦਾ ਰਹਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।
ਦੇਖੋ, ਅਸੀਂ ਤਾਂ ਪੂਰੇ ਜਾਣੂ ਹੈ। ਆ ਸਾਰੇ ਕੇਸ ਕੋਈ ਚਾਰ ਵਾਰ ਬੰਦ ਹੋਇਆ, ਕੋਈ ਪੰਜ ਵਾਰ ਬੰਦ ਹੋਇਆ। ਬੰਦ ਕੀ, ਅਸੀਂ ਪ੍ਰੈਸ਼ਰ ਪਾਉਂਦੇ ਸੀ, ਕਿਤੇ ਪਾਰਲੀਮੈਂਟ ਪ੍ਰੈਸ਼ਰ ਪਾਤਾ, ਕਿਤੇ ਧਰਨੇ ਦੇ ਕੇ, ਕਿਤੇ ਆਪਣਾ ਬੰਦ ਕਰਕੇ ਉਹ ਖੋਲ ਦਿੰਦੇ ਕੇਸ। ਸਾਲ ਕੁ ਬਾਅਦ ਕਹਿੰਦੇ ਸੀ ਗਵਾਹ ਹੈ ਨਹੀਂ ਜੀ, ਇੱਥੇ ਕੁਝ ਨਹੀਂ ਹੈ। ਅੱਜ ਇੱਥੇ ਜਿਹੜੇ ਕੇਸ ਨੇ ਸੱਜਣ ਕੁਮਾਰ ਤੇ ਜਿਹੜੇ ਆਪਣੇ ਹੁਣੀ ਜਿਹੜੇ ਐਸ I T ਨੇ ਕੀਤੇ ਹੈ, ਜੇ ਅੰਦਰ ਹੋਏ ਹੈ, ਜਿੱਥੇ ਉਮਰ ਸਜ਼ਾ ਮੌਤ ਮਿਲੀ ਹੈ ਤੇ ਉਮਰ ਕੈਦ ਹੈ, ਉਹ ਕੇਸ ਪੰਜ ਵਾਰ ਬੰਦ ਕੀਤੇ ਗਏ ਸੀ। ਪੰਜ ਵਾਰ ਪੰਜ ਵਾਰ ਆਹੀ ਕਹਿ ਕੇ ਬੰਦ ਕੀਤੇ ਗਏ ਸੀ। ਉਹ ਪੁਲਿਸ ਵਾਲੇ ਲਿਖ ਦਿੰਦੇ ਸੀ ਕਿ ਇਹਦੇ 'ਚ ਕੋਈ ਗਵਾਹ ਨਹੀਂ ਹੈ, ਕੋਈ ਸਬੂਤ ਨਹੀਂ ਹੈ। ਆਹ ਜਿਹੜੇ ਕੇਸ ਸੀ ਉਸੇ ਦਿਨ ਰਜਿਸਟਰ ਨਹੀਂ ਹੋਏ ਸੀ ਚੁਰਾਸੀ ਦੇ ਵਿੱਚ, ਉਹਨਾਂ ਤੋਂ ਡੇਢ ਡੇਢ ਸਾਲ ਬਾਅਦ ਰਜਿਸਟਰ ਹੋਏ। ਦੇਖੋ, ਹਜ਼ਾਰਾਂ ਦਾ ਕਤਲੇਆਮ ਹੋਇਆ ਹੋਏ, ਕੇਸ ਰਜਿਸਟਰ ਨਾ ਹੋਏ, ਤੇ ਉਹਨਾਂ ਡੇਢ ਡੇਢ ਸਾਲ ਬਾਅਦ ਰਜਿਸਟਰ ਹੋਣ। ਪਰ ਮੈਂ ਦੋ ਵੱਡੇ ਮੋੜ ਆਏ ਜਿਹੜੀ ਇਨਸਾਫ ਦੀ ਘੜੀ ਤਰਫ ਜਦੋਂ ਮਿਲਣ ਲੱਗੇ। ਇੱਕ ਜਦੋਂ ਨਾਨਾਵਤੀ ਕਮਿਸ਼ਨ ਬਣਾਇਆ ਗਿਆ।
ਬਸ ਸਿੱਖ ਵੀਰਾਂ ਨੇ ਸਨਮਾਨ ਕੀਤਾ ਹੈ, ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਚੌਂਤੀ ਸਾਲ ਜੋ ਉਹਨਾਂ ਸਾਨੂੰ ਜ਼ਖਮ ਦਿੱਤੇ ਸੀ, ਨਸੂਰ ਬਣੇ ਹੋਏ ਸੀ, ਰਿਸਦੇ ਸੀ, ਚੌਂਤੀ ਸਾਲ ਬਾਅਦ ਥੋੜ੍ਹੀ ਜਿਹੀ ਆਸ ਬੱਝੀ ਇਨਸਾਫ ਦੀ, ਅਤੇ ਇਸ ਕਰਕੇ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਸਾਰੀ ਸਿੱਖ ਸੰਗਤੀ ਦਾ, ਖਾਸ ਕਰਕੇ ਮੀਡੀਆ ਦਾ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਵਧੀਆ ਕੇਸ ਚੁੱਕੇ ਅਤੇ ਇੱਥੋਂ ਉਹਨੂੰ ਅਸਲੀ ਥਾਂ 'ਤੇ ਅੰਜਾਮ ਤੱਕ ਪਹੁੰਚਾਇਆ ਗਿਆ।
ਸਾਰੇ ਤੁਹਾਡੇ ਨਾਲ ਚੱਲਣਗੇ, ਇਸ ਆਸ਼ਵਾਸਨ ਦਿੱਤਾ ਉਹਨਾਂ ਨੇ?
ਹਾਂ, ਚੱਲਣਗੇ ਮੇਰੇ ਨਾਲ ਸਾਰੇ, ਕਿਉਂ ਲੜਾਈ ਅਜੇ ਸ਼ੁਰੂ ਹੋਈ ਆ, ਮੁੱਕੀ ਨਹੀਂ, ਅਜੇ ਸ਼ੁਰੂ ਹੋਈ ਆ, ਤੇ ਅਜੇ ਲੜਾਈ ਲੜਨੀ ਮੈਂ ਮਰਦੇ ਦਮ ਤੱਕ। ਤੇ ਇਸ ਕਰਕੇ ਲੋਕਾਂ ਨੇ ਮਾਰਿਆ ਉਹਨਾਂ ਨੂੰ ਇਹਨੂੰ, ਤੇ ਕੋਈ ਗੱਲ ਨਹੀਂ, ਜਬ ਬੜਾ ਬੜਾ ਪੇੜ ਗਿਰਤਾ ਤੇ ਧਰਤੀ ਹਿਲਤੀ ਆ। ਤੇ ਮੈਂ ਇਹ ਪੁੱਛਣੀ ਆ ਵੀ ਧਰਤੀ ਇਕੱਤੀ ਨੂੰ ਨਹੀਂ ਹਿੱਲੀ, ਧਰਤੀ ਸਾਰੀ ਰਾਤ ਇਕੱਤੀ ਨੂੰ ਨਹੀਂ ਹਿੱਲੀ, ਤੇ ਧਰਤੀ ਅਜੇ ਖਲੋਤੀ ਰਹੀ ਵੀ ਜਦੋਂ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣ ਜਾਏਗਾ ਤੇ ਫੇਰ ਮੈਂ ਹਿੱਲਾਂਗੀ। ਨੌ ਵਜੇ ਕਤਲੇਆਮ ਸ਼ੁਰੂ ਹੋਇਆ, ਇੱਕ ਨਵੰਬਰ ਨੌ ਵਜੇ ਚੁਰਾਸੀ ਨੂੰ। ਪਹਿਲੋਂ ਕੋਈ ਬੜੀ ਸ਼ਾਂਤੀ ਸੀ ਤੇ ਨੌ ਵਜੇ ਇਹ ਇਹਦਾ ਮਤਲਬ ਇਹ ਆ ਕਿ ਸਭ ਉਹਦੇ ਇਸ਼ਾਰੇ ਤੇ, ਇਹ ਉਹਦੇ ਆ ਜਿਹੜੇ ਐਮ ਪੀ ਸੀ ਉਹਦੇ ਸੀ, ਉਹਨੇ ਆਪਣੇ ਇਲਾਕਿਆਂ 'ਚ ਕੱਲੇ ਤੇ ਆਪਣੇ ਇਲਾਕਿਆਂ 'ਚ ਕਤਲੇਆਮ ਕਰਵਾਏ।
ਮੰਗ ਕਰਦੇ ਹੋ ਅੱਜ ਭਾਰਤ ਤੋਂ ਵਾਪਸ ਲਿਆ ਜਾਣਾ?
ਹਾਂ, ਮੈਂ ਤਾਂ ਮੰਗ ਕਰਨੀ ਆ। ਨਹੀਂ, ਉਹ ਤਾਂ ਹੁਣ ਮੈਂ ਉਹਨਾਂ ਨਾਲ ਸਲਾਹ ਕਰਾਂਗੀ ਨਾ, ਆਪਣੇ ਜਿਹੜੇ ਵਕੀਲਾਂ ਨਾਲ ਮਾਹਿਰ ਨੇ ਕਾਨੂੰਨ ਦੇ, ਕਿਉਂਕਿ ਯਹੂਦੀ ਮਾਰੇ ਤੇ ਉਹ ਹੁਣ ਤੱਕ ਲੜਦੇ ਨੇ, ਜਿਹੜੇ ਉਹ ਮਰ ਗਏ ਸੀ ਉਹਨਾਂ ਤੇ ਵੀ ਐਫ I R ਹੋਣ ਡਈਆਂ ਨੇ, ਕਾਨੂੰਨ ਕਾਨੂੰਨੀ ਮਾਹਿਰਾਂ। ਤੇ ਇਹਨੂੰ ਵੀ ਤਾਂ ਵੱਡੀਆਂ ਪਦਵੀਆਂ, ਇਹਨੂੰ ਤਾਂ ਬੜੇ ਬੜੇ ਵੱਡੇ ਆਪਣੇ ਦਿੱਤੇ ਸੀ, ਮਿਨਿਸਟਰ ਸੀ ਇਹ ਬਹੁਤ ਵੱਡਾ। ਜਦੋਂ ਮੇਰੀ ਅਗਵਾਈ ਹੋਈ ਹੈ ਤੇ ਇਹਨੂੰ ਪਾਰਲੀਮੈਂਟ ਆਇਆ, ਉਹ ਦੱਸਣ ਦੇ ਸੀ ਸੁਖਦੀਪ, ਮੇਰੀ ਤੇ ਰਿਪੋਰਟ ਹੀ ਉਹਨਾਂ ਲੁਕਾ ਲਈ ਸੀ, ਹੈ ਹੀ ਨਹੀਂ। ਤੇ ਦੇਖੋ, ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਬਹੁਤ ਕੁਝ ਕਰ ਸਕਦੀਆਂ, ਪਰ ਜਿਹੜਾ ਮੇਰਾ ਕੇਸ ਆ, ਮੈਂ ਤੇ ਉੱਨੀ ਤਿੰਨ ਨਵੰਬਰ ਉੱਨੀ ਸੌ ਚੁਰਾਸੀ ਦੀ ਜਿਹੜੀ ਵੀ ਮੇਰੀ ਐਫ ਆਈ ਆਰ ਆ, ਉਹਦੇ ਤੇ ਇਹਨੂੰ ਸਜ਼ਾ ਹੋਈ। ਫਿਰ ਮੈਂ ਜਿੰਨੇ ਕਮਿਸ਼ਨ ਬਹਿੰਦੇ ਸੀ, ਉਹ ਐਫ ਆਈ ਐਫੀਡੇਵਿਟ ਘੱਲਦੀ, ਜਾ ਕੇ ਗਵਾਹੀਆਂ ਦੇ ਕੇ ਆਉਂਦੀ, ਚਾਲੂ ਰੱਖਿਆ ਲੜਾਈ ਨੂੰ। ਪਰ ਹੁਣ ਜਦੋਂ ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ ਬਹੁਤ ਕੁਛ ਕਰਦੀਆਂ, ਚਲੋ ਸਰਕਾਰਾਂ ਦਾ ਵੀ ਧੰਨਵਾਦ ਕਰਨਾ ਚਾਹੀਦਾ ਹੈ।
ਤੁਸੀਂ ਕਿਹਾ ਕਿ
ਵੀ ਅੱਜ ਦੇ ਸਨਮਾਨ ਬਾਰੇ ਕੀ ਕਹੋਗੇ? ਅੱਜ ਦੇ ਸਨਮਾਨ
ਸ਼੍ਰੋਮਣੀ ਕਮੇਟੀ ਵੱਲੋਂ ਦਿੱਤਾ ਗਿਆ ਜੀ।
ਉਹਦੇ ਵੀ ਅੱਜ ਦਾ ਸਨਮਾਨ ਇਹ ਆ ਵੀ ਸਿੱਖ ਸੰਮਤੀਆਂ ਨੇ ਵੇਖੋ ਹੌਸਲਾ ਵਧਾਇਆ ਹੈ, ਤੇ ਮੈਂ ਸਿੱਖ ਸੰਮਤੀਆਂ ਦਾ ਬਹੁਤ ਬਹੁਤ ਧੰਨਵਾਦ ਕਰਨੀ ਆ, ਕਿਉਂਕਿ ਇਹ ਕੌਮੀ ਲੜਾਈ ਸੀ, ਮੇਰੀ ਲੜਾਈ ਸੀ, ਇਹ ਪੂਰੀ ਸਿੱਖ ਕੌਮ ਦੀ ਲੜਾਈ ਸੀ।
ਲੜਾਈ ਅੱਗੇ ਜਾਰੀ ਰਹੇਗੀ?
ਹਾਂ, ਲੜਾਈ ਜਾਰੀ ਰਹੇਗੀ।
ਤੁਸੀਂ ਇੱਕ ਮੰਗ ਕੀਤੀ ਸੀ ਕਿ ਅਮਿਤਾਭ ਬੱਚਨ ਦੀ ਵੀ ਕਾਰਵਾਈ ਹੋਣੀ ਚਾਹੀਦੀ।
ਨਹੀਂ, ਉਹਦੇ ਵਿੱਚ ਮੈਂ ਕੁਝ ਨਹੀਂ ਕਹਿਣਾ।
ਵੀ ਅਸੀਂ ਜਿਹੜੇ ਚੁਰਾਸੀ ਦੇ ਦੰਗੇ ਜਿਹੜੇ ਅਸੀਂ ਕੇਸ ਲੜ ਰਹੇ ਸੀ, ਤੇ ਕੇਸ ਤਾਂ ਕਾਫੀ ਟਾਈਮ ਤੋਂ ਲੜ ਰਹੇ ਸੀ, ਸਾਰਾ ਕੁਝ ਹੈ, ਪਰ ਜਿਹੜੀ ਸਫਲਤਾ ਜਿਹੜੀ ਹੁਣ ਮਿਲੀ ਆ, ਇੱਕ 'ਚ ਫਾਂਸੀ ਦੀ ਸਜ਼ਾ ਹੋ ਗਈ ਹੈ, ਦੂਜੇ 'ਚ ਉਮਰ ਕੈਦ ਹੋ ਗਈ ਹੈ। ਉਹਦੇ ਨਾਲ ਕੀ ਹੈ, ਜਿਹੜੇ ਗਵਾਹ ਪਿੱਛੇ ਬੈਠੇ ਸੀ, ਸਾਨੂੰ ਤਾਂ ਇਹ ਵੀ ਇਹ ਜਿਹੜੇ ਜਿਹੜੇ ਕੇਸ ਜਿਹੜੇ ਹੋਏ ਨੇ, this will be a precedent. ਇਸ ਕੇਸ ਕਰਕੇ ਜਿਹਨੇ ਸਜ਼ਾ ਹੋਈ ਹੈ, ਦੂਜੇ ਵੀ ਗਵਾਹ ਜਿਹੜੇ ਜਿਨ੍ਹਾਂ ਨਾਲ ਬਹੁਤ ਬੁਰੀ ਤਰ੍ਹਾਂ ਵਾਪਰਿਆ, ਉਹ ਸਾਹਮਣੇ ਆ ਰਹੇ ਨੇ ਹੁਣ, ਤੇ ਹੋਰ ਵੀ ਕਈ ਨਵੇਂ ਕੇਸ ਚੱਲ ਰਹੇ ਨੇ, ਐਸ I T ਚੱਲ ਰਹੀ ਹੈ, ਸੀ ਬੀ ਆਈ ਦੇ ਕੇਸ ਚੱਲ ਰਹੇ ਨੇ, ਤੇ ਸਾਨੂੰ ਪੂਰੀ ਪੂਰੀ ਉਮੀਦ ਹੈ, ਸਰਕਾਰ ਦਾ ਵੀ ਸਹਿਯੋਗ ਹੈ, ਤੇ ਸਾਡੇ ਅਕਾਲੀ ਦਲ ਜਿਹੜੇ ਆਪਣੇ ਬਾਦਲ ਸਾਹਿਬ ਨੇ ਜਾਂ ਸਾਡੀ ਡੀ ਐਸ ਜੀ ਐਮ ਸੀ ਹੈ ਕਮੇਟੀ ਹੈ, ਉਹ ਵੀ ਸਾਨੂੰ ਸਪੋਰਟ ਕਰ ਰਹੀ ਹੈ। ਤੇ ਹੁਣ ਜਿਹੜਾ ਜੋ ਵੀ ਅੱਗੇ ਜੋ ਵੀ ਹੋਣਾ ਹੈ, ਉਹਦਾ ਰਿਜ਼ਲਟ ਜਿਹੜਾ ਉਹ ਪੋਜ਼ੀਟਿਵ ਆਉਣਾ, ਕਿਉਂਕਿ ਕਤਲੇਆਮ ਤਾਂ ਹੋਇਆ ਹੈ, ਤਿੰਨ ਹਜ਼ਾਰ ਸਿੱਖ ਹੋਏ, ਸਜ਼ਾਵਾ ਸਿਰਫ ਮੁੱਠੀ ਭਰ ਬੰਦਿਆਂ ਨੂੰ ਹੋਈ ਹੈ। ਤੇ ਹੁਣ ਜਿੱਦਾਂ ਇਹ ਨਿਊਜ਼ ਤੁਹਾਡੀ ਜਾ ਰਹੀ ਹੈ, ਸਾਰਾ ਕੁਝ ਹੈ,
ਸਰਕਾਰੀ ਅੰਕੜੇ?
ਦਿੱਲੀ 'ਚ ਕਰੀਬ ਤਿੰਨ ਹਜ਼ਾਰ ਕਤਲ ਹੋਏ ਨੇ।
ਇਹ ਸਰਕਾਰੀ ਅੰਕੜੇ ਕਿ?
ਸਰਕਾਰੀ ਆંકੜੇ ਹੀ ਨੇ, ਤਿੰਨ ਹਜ਼ਾਰ ਦੇ ਕਰੀਬ ਤੇ ਕਤਲ ਹੋਏ ਨੇ।
ਤੇ ਤੁਹਾਨੂੰ ਇਸ ਦੌ- ਦੌਰਾਨ ਵੀ ਧਮਕੀਆਂ ਵੀ ਮਿਲੀਆਂ ਜਾਂ ਤੁਹਾਨੂੰ ਡਰਾਇਆ ਵੀ ਗਿਆ ਕੁਝ ਜਿਹੜੇ ਦੋਸ਼ੀ ਸੀ ਇਹਨਾਂ ਵੱਲੋਂ?
ਜਾਂ ਦੇਖੋ ਦੇਖੋ ਇਨਡਾਇਰੈਕਟਲੀ ਥੋੜਾ ਬਹੁਤ ਰਹਿੰਦਾ ਹੈ, ਪਰ ਮੈਂ ਨਹੀਂ ਕਹਿ ਸਕਦਾ ਕਿ ਡਾਇਰੈਕਟਲੀ ਸਾਰਾ ਕੁਝ ਹੈ। ਅਸੀਂ ਤਾਂ ਚਾਹੁੰਦੇ ਜਿਹੜੇ ਗਵਾਹ ਜਿਹੜੇ ਨੇ, ਗਵਾਹ ਨੇ ਸਾਨੂੰ ਸ- ਅ, ਅ, ਪੂਰਾ ਸਪੋਰਟ ਦਿੱਤਾ ਹੈ ਤੇ ਅਸੀਂ ਗ- ਗਵਾਹ ਜਿਹੜੀ ਸੀ ਗਵਾਹੀ ਕਰਾ ਕੇ ਤੇ ਅੱਜ ਮੁਲਜ਼ਮਾਂ ਨੂੰ ਕਟਘਰੇ ਤੇ ਲਾਇਆ ਤੇ ਅੱਜ ਉਹਨਾਂ ਨੂੰ ਸਜ਼ਾ ਕਰਾਤੀ ਹੈ।
ਹੋਰ ਜਿਹੜੇ ਬਾਕੀ ਵੀ ਜਿਹੜੇ ਕੇਸ ਚੱਲਦੇ ਨੇ, ਉਹਨਾਂ 'ਚ ਵੀ ਇਸ ਤਰ੍ਹਾਂ ਸਜ਼ਾ ਦਵਾਈਆਂ ਜਾਣਗੀਆਂ?
ਵੀ ਕੇਸ ਤਾਂ ਹੁਣ ਚੱਲ ਰਹੇ, ਹੁਣ ਤਾਂ ਕਾਫੀ ਐਸਆਈਟੀ ਦੇ ਕਈ ਕੇਸ ਚੱਲ ਰਹੇ ਨੇ। ਉਹ ਮੇਰੇ ਮੈਂ ਖੁਦ ਕਰ ਰਿਹਾ ਕਿ ਐਸਆਈਟੀ ਦੇ ਕੇਸ ਕਰ ਰਿਹਾ, ਸੀਬੀਆਈ ਦੇ ਕੇਸ ਕਰ ਰਹੇ ਨੇ। ਹੁਣ ਜਿਨ੍ਹਾਂ ਦੀ ਸਜ਼ਾ ਹੋਈ ਹੈ, ਉਹਨਾਂ ਦੀ ਅਪੀਲਾਂ ਚੱਲਣੀਆਂ ਨੇ, ਸੁਪਰੀਮ ਕੋਰਟ ਚੱਲ ਰਹੀ, ਹਾਈ ਕੋਰਟ ਚੱਲ ਰਹੀ ਹੈ ਤੇ ਹੁਣ ਤਾਂ ਇਹ ਲੜਾਈ ਸ਼ੁਰੂ ਹੋ ਗਈ ਆ। ਪਰ ਸਿਰਫ ਇਸ ਕਰਕੇ ਕਿ ਵੀ ਇਹ ਜ- ਇਸ ਨਿਊਜ਼ ਨਾਲ ਜਿਹੜੇ ਬੰਦੇ ਜਿਹੜੇ ਅੱਗੇ ਆ ਨਹੀਂ ਰਹੇ ਸੀ। ਹੁਣ ਪਿੱਛੇ ਇੱਕ ਕੇਸ ਸੀ, ਇੱਕ ਜਨਾਨੀ ਆਈ ਕਿ ਵੀਰ ਜੀ, ਅਸੀਂ ਉਹਨੂੰ ਭੁੱਲਣਾ ਚਾਹੁੰਦੇ ਹਾਂ, we just want to forget that chapter। ਪਰ ਹੁਣ ਜਦੋਂ ਸਜ਼ਾ ਹੋ ਗਈ ਹੈ ਤੇ ਉਹ ਫਿਰ ਕਈ ਬੰਦੇ ਆਣਗੇ, ਉਹ ਆ ਕੇ ਇਹ ਆਪਣੀ ਜਿਹੜੀ ਆਪ ਬੀਤੀ ਬਤਾਣਗੇ। ਅੱਗੇ ਅਸੀਂ ਸਰਕਾਰ ਨੂੰ ਪ੍ਰੋਜੈਕਟ ਕਰਾਂ ਵੀ ਇਹਨਾਂ ਨਾਲ ਹੋਇਆ ਹੈ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਿਰ ਅੱਗੇ they should be brought to the book and be punished.
ਸਰਕਾਰ।